ਸਿਕੰਦਰ ਕਹਿੰਦਾ ਤੇਰੇ ਪਿੰਡ ਦਾ ਹੀ ਬੰਦਾ ਪੁੱਛੀ ਜਾਏ ਮੇਰੇ ਤੋਂ ਵਾਰੀ ਵਾਰੀ।
ਲਓ ਵੀ ਮਿੱਤਰੋ, ਤੇ ਮੈਂ ਤੁਹਾਡਾ ਆਪਣਾ ਗੁਰਵਿੰਦਰ ਪਾਣਾ ਤੇ YouTube ਤੇ ਆਪਣਾ ਪੇਜ ਹੈਗਾ Khosa pb30। ਤੇ ਆਪਾਂ ਨੂੰ ਕਾਫੀ ਮੈਸੇਜ ਆਏ ਬਈ ਆਪਾਂ ਕਿਵੇਂ ਤਿਆਰ ਕੀਤਾ ਵੀ ਬੂਮਰ ਤੇ ਕਿਵੇਂ ਆਪਾਂ ਕੀਪ ਲਾਈ ਆ ਮਗਰਲੇ ਪਾਸੇ, ਤੇ ਆਪਾਂ ਦਿਖਾਉਣੇ ਤੁਹਾਨੂੰ ਵੀ ਕਿਵੇਂ ਕਿਵੇਂ ਸਿਸਟਮ ਕੀਤਾ ਗਾ ਵੀਰੇ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਵੀਰੇ ਇਹਦੇ ਫੁਆਰੇ ਵਾਲੇ ਸੈੱਟ ਕੀਤਾ ਸਿਸਟਮ। ਦੇਖੋ ਵੀ ਪੰਪ ਇਹਦੇ, ਪੰਪ ਜਿਹੜੇ ਨਾਲ ਦੇ ਹੁੰਦੇ ਆ ਉਹ ਥੋੜ੍ਹੇ ਜਿਹੇ ਹੌਲੇ ਵਾਸਤੇ ਹੁੰਦੇ ਆ, ਪਰ ਬਾਅਦ ਦੇ ਵਿੱਚ ਇਹ ਆਪਾਂ ਲਾਏ ਥੋੜ੍ਹੇ ਹੈਵੀ ਵੇਟ ਵਾਲੇ ਦੋਨੇ ਪਾਸੇ। ਉਸ ਤੋਂ ਬਾਅਦ ਆਪਾਂ ਵੀਰ ਲਾਈ ਆਪਾਂ ਪੀਕ ਇਹਦੇ। ਦੇਖੋ ਬਈ, ਤੇ ਹੋਰ ਆਪਾਂ ਨੂੰ ਕੀ ਕੀ ਸਿਸਟਮ ਇਹਦੇ ਵਿੱਚ ਕਰਨਾ ਪਿਆ ਮੇਨ, ਮਤਲਬ ਜਿਵੇਂ ਆਪਾਂ ਕੀਪ ਲਾਈ ਉਹਦੇ ਤੇ ਕੀ ਕੀ ਚੇਂਜਸ ਕੀਤਾ ਇਹਦੇ ਵਿੱਚ?
ਸਾਰਾ ਕੁਝ ਹੀ ਚੇਂਜ ਕਰਨਾ ਪਿਆ ਉਹਦੇ।
ਮਤਲਬ A ਤੋਂ ਲੈ ਕੇ Z ਤੱਕ ਹੀ ਚੇਂਜ ਕਰਤਾ ਸਿਸਟਮ ਸਾਰਾ।
ਇਹਦੀ ਇਕੱਲੀ ਚੇਸੀ ਤੇ ਬਾਡੀ ਰਹਿ ਗਈ ਇਹਦੀ।
ਅੱਛਾ, ਚੈਸੀ ਤੇ ਬਾਡੀ ਆਪਾਂ ਵਰਤੀ ਆ ਪੰਜਾਬੀ ਦੇ ਵਿੱਚ ਕਹੀਏ।
ਤੇ ਇੰਜਨ ਤੇ ਗੇਅਰ।
ਇੰਜਨ ਤੇ ਗੇਅਰ ਹੋ ਗਿਆ, ਹਨਾ?
ਬਾਕੀ ਸਾਰਾ ਕੁਝ ਆਪਦਾ ਹੀ ਕਰਨਾ ਪਿਆ।
ਤੇ ਜਿਹੜੇ ਆਪਣੇ ਇਹ ਮੇਨ ਆਪਾਂ ਜਿਹੜੇ ਆਹ ਪੰਪ ਬਦਲੇ, ਫਿਰ ਨਾਜ਼ੁਕ ਸੀ ਥੋੜ੍ਹੇ ਜਿਹੇ ਕਿ ਕਿਵੇਂ, ਕੀ ਦਿੱਕਤ ਸੀ?
ਬਹੁਤ ਛੋਟੇ ਸੀਗੇ, ਅੱਛਾ, ਵੱਡੇ ਲਿਆ ਕੇ ਲਾਏ।
ਵੱਡੇ ਲਾ ਕੇ ਲਾਏ ਆ। ਤੇ ਜਿਹੜੀ ਆਪਾਂ ਆਹ ਪੀਕ ਲਾਈ, ਇਹ ਉੱਪਰੋਂ ਹੀ ਅੱਗੋਂ ਜਾ ਕੇ ਗਾਂਹ ਤਾਂਹ ਠਾਂਹ ਹੋ ਜਾਂਦੀ ਹੈ?
ਹਾਂ, ਇਹ ਹਾਈਡ੍ਰੋਲਿਕ ਕਰਤੀ ਸਾਰੀ।
ਅੱਛਾ, ਹਾਈਡ੍ਰੋਲਿਕ ਹੋ ਗਈ ਸਾਰੀ।
4 ਫੁੱਟ ਤਾਂਹ ਜਾ ਵੜਦੀ, 4 ਫੁੱਟ ਥੱਲੇ।
ਠੀਕ ਆ, ਇਹ ਮਤਲਬ ਆਟੋਮੈਟਿਕ ਪੰਪ ਲਾਤਾ ਨਾਲ ਇਹਦੇ ਵੀ। ਠੀਕ ਹੈ, ਤੇ ਇਹ ਉੱਥੋਂ ਹੀ ਕੰਟਰੋਲ ਉਹਦੇ ਅੱਗੋਂ ਹੀ ਆ ਸਾਰਾ ਕੁਝ?
ਉੱਥੇ ਕੰਟਰੋਲ ਅੱਗੇ ਡਰਾਈਵਰ ਕੋਲ ਹੀ ਹੈ ਸਾਰਾ ਇਹਦਾ।
ਆਹ ਦੇਖੋ ਵੀ ਕੰਟਰੋਲ ਬਈ ਸਾਰੇ ਇੱਥੇ ਹੀ ਇਹਦੇ ਕੋਲੇ ਬਾਈ। ਤੇ ਬਾਕੀ ਆਪਾਂ ਵੀਰੇ ਪੂਰਾ ਮਤਲਬ ਵਰਕ ਕਰਦੀ ਆ ਪੂਰਾ, ਆਪਾਂ ਮੰਨ ਕੇ ਚੱਲੋ ਸਿਸਟਮ ਕਰ ਚੁੱਕੇ ਆ ਇਹਦੇ ਨਾਲ, ਹਨਾ? ਮੰਨ ਕੇ ਚੱਲੋ ਵੀ ਸਾਰਾ, ਮੰਨ ਕੇ ਕਿੰਨੇ ਕਿੱਲੇ ਚਾਚਾ ਸਪਰੇਅ ਤੇ ਰੇਹ ਪਾ ਚੁੱਕੇ ਆਪਾਂ ਇਹਦੇ ਨਾਲ?
ਅਜੇ ਤਾਈਂ ਤਾਂ ਤਕਰੀਬਨ ਥੋੜ੍ਹੇ ਪਾਇਆ, 150-200 ਕਿੱਲਾ ਪੈ ਗਿਆ ਹੋਣਾ।
ਅੱਛਾ, 150-200 ਕਿੱਲਾ ਕਰ ਚੁੱਕੇ ਆਪਾਂ ਇਹਦੇ ਨਾਲ ਕੰਮ। ਮਤਲਬ ਕੀ ਆ ਵੀ ਸਾਰਾ ਮਤਲਬ ਆਪਣਾ ਪ੍ਰੋਜੈਕਟ ਸਹੀ ਹੋ ਗਿਆ।
ਹਾਂ, ਸੀਜ਼ਨ ਚੱਲ ਪਿਆ ਹੁਣ।
ਸੀਜ਼ਨ ਚੱਲ ਪਊਗਾ ਬਈ ਹੁਣ ਆਪਣਾ। ਬਾਕੀ ਨੰਬਰ ਵੀ ਪਾਇਆ ਸੀ, ਅੱਗੇ ਵੀਡੀਓ ਪਾਈ ਆ ਵੀ ਜੇ ਕਿਸੇ ਨੇ ਪਿੰਡ ਰੁਪਾਣਾ ਸ੍ਰੀ ਮੁਕਤਸਰ ਸਾਹਿਬ ਤੇ ਰੇਹ ਸਪਰੇਅ ਕਰਵਾਉਣੀ ਹੋਵੇ ਤਾਂ ਬਾਈ ਨੰਬਰ ਦੇ ਉੱਤੇ ਕਰਿਓ ਫੋਨ।
9694930248।
ਹਾਂਜੀ, ਤੇ ਬਾਕੀ ਅਸੀਂ ਪਾਵਾਂਗੇ ਵੀ ਫੁੱਲ ਇਹਦੀ ਵੀਡੀਓ ਚੱਲਦੇ ਦੀ, ਵੈਸੇ ਪਾਈਆਂ ਹੀ ਆ ਬਈ ਅੱਗੇ। ਆ ਫੁਹਾਰੇ ਫੂਰੇ ਬਈ, ਇਹ ਫੁਹਾਰੇ ਫੂਰੇ ਚਾਚਾ ਕਿੱਥੋਂ ਮਿਲ ਜਾਂਦੇ? ਮਤਲਬ ਮਾੜਾ ਮੋਟਾ ਦੱਸ ਦਈਏ ਦਰਸ਼ਕਾਂ ਨੂੰ ਕਿ ਮਤਲਬ ਕੋਈ, ਮਤਲਬ ਜਿੱਥੋਂ ਮਰਜ਼ੀ ਲੈ ਲਈਏ ਤਾਂ ਕੋਈ ਪ੍ਰੋਜੈਕਟ ਵਾਲੀ ਗੱਲ ਨਹੀਂ।
ਮਿਲ ਤਾਂ ਲੋਕਲ ਵੀ ਜਾਂਦੇ, ਪਰ ਆਪਾਂ ਲੁਧਿਆਣੇ ਜਾ ਕੇ।
ਅਸੀਂ ਸਾਰਾ ਆਪਣਾ ਲੁਧਿਆਣੋਂ ਸਿਸਟਮ ਕੀਤਾ ਬਾਈ, ਲਿਆ ਕੇ ਅਸੀਂ ਮੇਨ। ਤੇ ਬਾਕੀ ਆ ਦੇਖੋ ਫੁਹਾਰੇ ਰੱਖਣਾ ਤੇ ਸਿਸਟਮ ਜਿੰਨਾ ਕੁ ਵੀ ਕੋਈ ਕਮੀ ਪੇਸ਼ੀ ਛੱਡੀ ਨਹੀਂ ਆਪਦੇ ਜਾਣੇ ਤਾਂ। ਤੇ ਆਹ ਆ ਗਿਆ ਵੀਰੇ ਦਾ ਸਿਸਟਮ ਕੀਪ ਤਾਂਹ ਚੱਕਣ ਨੂੰ, ਠਾਂਹ ਕਰਨ ਵਾਸਤੇ। ਬਾਕੀ ਵੀਰੇ ਤੁਹਾਨੂੰ ਨੰਬਰ ਪਾਉਣੇ ਆ ਤੇ ਜਰੂਰ ਦੱਸਿਓ ਬਾਈ ਕਿਵੇਂ ਲੱਗਿਆ ਪ੍ਰੋਜੈਕਟ ਸਾਡਾ।